ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ Heera paneer ਵਾਲਾ ਤੇ ਆਪਣੀ ਐਨਜੀਓ eklokawaazngo ਆ। ਤੇ ਅੱਜ ਆਪਾਂ ਵੀਰ ਕੋ ਆਇਆ ਗੁਰੂ ਨਾਨਕ ਹਸਪੀਟਲ ਤੇ ਵੀਰ ਦੇ ਜਿਹੜੀ ਯੂਰਿਨ ਪਾਈਪ ਆ ਨਾ, ਅੱਜ ਤੋਂ ਸਾਲ ਪਹਿਲੇ ਵੀਰ ਦਾ ਐਕਸੀਡੈਂਟ ਹੋਇਆ ਸੀ, ਉਹਦੇ ਵਿੱਚ ਵੀਰ ਦੇ ਪਈਆਂ ਸੀ ਪਲੇਟਾਂ, ਤੇ ਪਲੇਟਾਂ ਦੇ ਨਾਲ ਨਾਲ ਤੇ ਉਹ ਜਿਹੜਾ ਯੂਰਿਨ ਆ ਤੋਂ ਜਿੱਥੋਂ ਟਾਂਕੇ ਲੱਗੇ ਆ ਉਹਦੇ ਉੱਪਰਲੀ ਸਾਈਡ ਤੋਂ ਯੂਰਿਨ ਬਾਹਰ ਆਉਣ ਲੱਗ ਪਿਆ ਸੀ। ਤੇ ਹੁਣ ਵੀਰ ਗੁਰੂ ਨਾਨਕ ਹਸਪੀਟਲ ਆਇਆ ਆ, ਵੀਰ ਦੀ ਬਹੁਤ ਮੰਦੀ ਹਾਲਤ ਆ। ਤੇ ਮੈਂ ਆਪਣੇ ਸਾਰੇ ਭਰਾਵਾਂ ਨੂੰ ਬੇਨਤੀ ਕਰਾਂਗਾ ਜਿੰਨੇ ਮੇਰੇ ਗਰੁੱਪ ਦੇ ਵਿੱਚ ਵੀਰ ਜੁੜੇ ਆ ਤੇ ਵੱਧ ਤੋਂ ਵੱਧ ਵੀਰ ਨੂੰ ਸਪੋਰਟ ਦਿਓ। ਤੇ ਬਾਕੀ ਤੁਹਾਨੂੰ ਆਪਾਂ ਦਿਖਾ ਦਿੰਨੇ ਆ, ਫੇਸ ਆਪਾਂ ਸਾਰਾ ਵੀਰ ਦਾ ਬਲਰ ਕਰ ਦਾਂਗੇ, ਜੋ ਵੀ ਵੀਰ ਦੀ ਕੰਡੀਸ਼ਨ ਆ ਤੇ ਬਹੁਤ ਜ਼ਿਆਦਾ ਮਾੜੀ ਕੰਡੀਸ਼ਨ ਆ, ਤੇ ਜੋ ਘਰ ਦੇ ਹਾਲਾਤ ਆ ਉਹ ਵੀ ਬਹੁਤ ਜ਼ਿਆਦਾ ਮਾੜੇ ਆ। ਤੇ ਵੱਧ ਤੋਂ ਵੱਧ ਵੀਰ ਨੂੰ ਸਪੋਰਟ ਦਿਓ। ਵੀਰ ਗੁਰੂ ਨਾਨਕ ਹਸਪੀਟਲ ਦੇ ਵਿੱਚ ਸਰਜੀਕਲ ਵਾਰਡ ਦੇ ਵਿੱਚ ਛੇ ਸੱਤ ਨੰਬਰ ਆ ਤੇ ਸਤਾਈ ਨੰਬਰ ਵੀਰ ਦਾ ਬੈੱਡ ਆ। ਤੇ ਬਾਕੀ ਆਪਾਂ ਤੁਹਾਨੂੰ ਵਿਖਾ ਦਿੰਨੇ ਆ ਜੋ ਵੀਰ ਦੀ ਕੰਡੀਸ਼ਨ ਆ। ਮਾੜਾ ਜਿਹਾ ਭਾਜੀ ਅੱਗੇ ਲੈ ਜਰਾ, ਭਾਜੀ ਕਰਾਇਓ ਜਰਾ ਚੈੱਕ, ਜ਼ੂਮ ਕਰਕੇ ਦਿਖਾ ਦੇ ਭਾਈ ਨੂੰ। ਬਹੁਤ ਹੀ ਮਾੜੀ ਕੰਡੀਸ਼ਨ ਆ ਜੋ ਵੀਰ ਦੇ ਹਾਲਾਤ ਆ, ਮੈਂ ਕਹਿੰਦਾ ਬਹੁਤ ਹੀ ਜ਼ਿਆਦਾ ਕੰਡੀਸ਼ਨ ਮਾੜੀ ਹੋਈ ਪਈ ਆ। ਤੇ ਵੱਧ ਤੋਂ ਵੱਧ ਮੇਰੇ ਭਰਾ ਜਿਹੜੇ ਸਪੋਰਟ ਕਰਨਾ ਚਾਹੁੰਦੇ ਆ ਉਹ ਜਾਂ ਤਾਂ ਸਾਡੇ ਨਾਲ ਕੰਟੈਕਟ ਕਰ ਲੈਣ ਜਾਂ ਤਾਂ ਤੁਸੀਂ ਆਪ ਆ ਕੇ ਕੰਟੈਕਟ ਕਰੋ। ਵਾਹਿਗੁਰੂ ਦੀ ਕਿਰਪਾ ਦੇ ਨਾਲ ਜੇ ਸਾਨੂੰ ਮਹਾਰਾਜ ਨੇ ਕੋਈ ਚੀਜ਼ ਬਖਸ਼ੀ ਆ ਤੇ ਆਪਾਂ ਕਿਸੇ ਦੀ ਮਦਦ ਕਰ ਸਕੀਏ ਤੇ ਵੱਧ ਤੋਂ ਵੱਧ ਵੀਰ ਦੀ ਮਦਦ ਕਰੋ ਕਿ ਦੁਬਾਰਾ ਆਪਣੀ ਵੀਰ ਵਧੀਆ ਜ਼ਿੰਦਗੀ ਜੀ ਸਕੇ, ਖੁਸ਼ਹਾਲ ਜ਼ਿੰਦਗੀ ਜੀ ਸਕੇ ਤੇ ਆਪਣੀ ਬਜ਼ੁਰਗ ਮਾਂ ਨੂੰ ਆਪਣੇ ਨਾਲ ਪੂਰਾ ਸਟੈਂਡ ਰੱਖੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਧੰਨਵਾਦ ਸਾਰਿਆਂ ਦਾ।